ਸੀ ਭਈਏ ਕਿੱਦਾਂ ਗਲ ਪੈ ਰਹੇ ਜੰਡਿਆਲੇ ਆ, ਜੰਡਿਆਲੇ ਦਾਣਾ ਮੰਡੀ ਦੇ ਬਾਹਰ। ਇਹ ਭਈਏ ਆ ਜਿਹੜੇ ਸਰਦਾਰਾਂ ਦੇ ਗਲ ਪੈਣ ਡੇ ਆ। ਸੁਣਿਆ ਜ਼ਰੂਰ ਸੀ, ਅੱਜ ਵੇਖ।
ਓਏ ਭਾਜੀ, ਮੰਡੀ ਦੇ ਅੰਦਰ ਚੱਲ।
ਓਏ। ਆ ਫੜ, ਆ ਕੈਮਰਾ ਫੜ, ਆ ਕੈਮਰਾ ਫੜ, ਇੱਧਰ ਵਿਖਾ। ਇਹ ਜੰਡਿਆਲੇ ਦੀ ਮੰਡੀ ਆ ਤੇ ਇੱਥੇ ਭਈਏ ਹੁਣੇ ਇੱਕ ਸਿੱਖ ਮੁੰਡੇ ਦੇ ਬਣਾ ਇਹਨਾਂ ਦੀ ਆ ਵਾ। ਰੋਕ, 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 ਰੋਕ। ਆ ਭਈਏ ਗਲ ਪਏ ਆ ਹੁਣੇ ਬੰਦਿਆਂ ਦੇ। ਰੋਕ। ਭੱਜਿਓ ਨਾ ਕੋਈ ਵੀ, ਭੱਜਿਓ ਨਾ ਪੁੱਤ ਕੋਈ ਵੀ, ਇੱਧਰ ਆ ਜਾਓ। ਜੋ ਗੱਲ ਹੋਈ ਬੰਦਿਆਂ ਵਾਂਗੂ ਦੱਸ ਦਿਓ, ਜੇ ਭੱਜੇ ਨਾ ਤੇ ਛਿੱਤਰ ਤੁਹਾਨੂੰ ਉਹ ਫੇਰੂ ਯਾਦ ਰੱਖੋਗੇ। ਇਹ ਗੱਲ ਮੈਨੂੰ ਇੱਕ ਗੱਲ ਦੱਸੋ, ਲੱਗੇ ਕਿੱਥੇ? ਜਿਹੜੀ ਗੱਲ ਹੋਈ ਉਹ ਦੱਸ ਦਿਓ ਮੈਨੂੰ ਸੱਚ। ਓਏ ਇੱਧਰ ਆ ਜਾ, ਆ ਜਾ ਇੱਧਰ, ਚੰਗਾ ਰਹੇਗਾ, ਮੈਂ ਤੈਨੂੰ ਦੱਸਾਂ। ਬੰਦਿਆਂ ਵਾਂਗੂ ਗੱਲ ਦੱਸ ਦਿਓ, ਕਿਹਦੇ ਕੋਲ ਲੱਗੇ ਜੇ ਤੁਸੀਂ?
ठीक, ठीक, मेरा बात तो सुन लो पाजी।
ਮੈਂ ਸੁਣ ਲੈਣਾ, ਆ ਜਾਓ, ਕੋਈ ਨਹੀਂ ਕੱਖ ਤੁਹਾਨੂੰ ਆਂਹਦਾ। ਜਿਹਨੂੰ ਬੁਲਾਉਣਾ ਬੁਲਾ ਲਓ।
सही गलती बोलो यहाँ पर। सही बात बोलो। पाजी, सर आ गया।
ਓਏ ਆ ਜਾ, ਕੋਈ ਤੁਹਾਨੂੰ ਕੱਖ ਨਹੀਂ ਆਂਹਦਾ, ਤੇ ਮੇਰੀ ਗੱਲ ਸੁਣ ਲਓ। ਮਾੜੀ ਜਿਹੀ ਤਿੜਫਿੜ ਕੀਤੀ ਨਾ ਕੋਈ ਤੇ ਫਿਰ ਇਹ ਹਿਸਾਬ ਲਾ ਲਿਓ ਬਣਦਾ ਕੀ ਆ।
अच्छा, ठीक है पाजी, मेरा ठीक है पाजी।
ਬੰਦਿਆਂ ਵਾਂਗੂ ਖਲੋ ਜਾਓ ਇੱਥੇ। ਕੋਈ ਤੁਹਾਨੂੰ ਕੱਖ ਨਹੀਂ ਆਂਹਦਾ, ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ, ਤੁਹਾਡੀ ਕਿਹੜੀ ਆੜ੍ਹਤ ਤੇ ਕਿਹਦੀ ਤੇ ਲੱਗੇ?
हम नहीं बोलेंगे।
ਕਿਹਦੀ ਆੜ੍ਹਤ ਤੇ ਲੱਗੇ ਜੇ?
वीडियो नहीं बोलेंगे। ऐसे वीडियो बंद करिए, उसके बाद हम
ਮੈਂ ਕਿਹਾ 2 ਮਿੰਟ ਚ ਡੀਐਸਪੀ ਨੇ ਆ ਜਾਣਾ ਇੱਥੇ, ਤੂੰ ਫੇਰ ਵੇਖੀਂ ਬੋਲਦਾ ਕੀ, ਤੁਹਾਨੂੰ ਇੱਥੇ ਲੰਮੇ ਪਾ ਕੇ ਉਹਨੇ ਆਪੇ ਬਕਾ ਲੈਣਾ।
ठीक है, हमारे लो पाजी।
ਠੀਕ ਹੈ ਨਾ, ਜਿਹਨੂੰ ਬੁਲਾਉਣਾ ਬੁਲਾ ਲਾ। ਤੂੰ ਸਰਦਾਰ ਦੇ ਗਲ ਪਿਆ, ਉਹਦੀ ਪੱਗ ਲਾਹੀ, ਮੈਂ ਖਲੋਤਾ, ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ, ਸਾਲਿਓ ਗਲ ਪੈਂਦੇ ਸਰਦਾਰਾਂ ਦੇ ਪੰਜਾਬ ਚ ਆਣ ਕੇ।
जी, जी पाजी, मेरा बात सुन लो।
ਤੂੰ ਪੱਗ ਉਹਦੀ ਲਾਹੁਣ ਕਿੱਦਾਂ ਪਿਆ, ਦੱਸ ਮੈਨੂੰ। ਆ ਮੈਂ ਆਇਆ, ਮੇਰੇ ਗਲ ਪਾ, ਪਾਓ ਮੇਰੇ ਗਲ, ਤੁਹਾਡੇ ਜੁਰਤ ਹੈਗੀ ਨਾ ਕਿਸੇ ਚ?
वही बात है ना।
ਆ ਫੜ, ਇੱਥੇ ਰੱਖ ਹੱਥ। ਆ ਮੈਂ ਖਲੋਤਾ ਜੇ, ਆ ਮੰਡੀ ਦੇ ਵਿੱਚ ਖਲੋਤਾ, ਜੇ ਇਹਨਾਂ ਭਈਆਂ 'ਚ ਜੁਰਤ ਹੈਗੀ ਆ ਨਾ, ਇੰਨੇ ਜਣੇ ਖਲੋਤੇ ਸਾਰੇ ਲੈ ਆਉਣ ਮੇਰੇ ਗਲ ਪੈਣ। ਮੁੰਡੇ ਦੀ ਪੱਗ ਲਾਹੀ ਨਾ ਬਾਹਰ ਇਹਨਾਂ ਨੇ, ਵੀਡੀਓ ਬਣਾਈ ਮੈਂ। ਆ ਜੰਡਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡੇ ਆ। ਆ ਖਲੋਤਾ ਮੈਂ, ਜੇ ਕਿਸੇ ਭਈਏ 'ਚ ਮੰਡੀ ਦੇ ਵਿੱਚ ਜੁਰਤ ਹੈ ਤੇ ਪਿਓ ਦਾ ਪੁੱਤ ਆ ਤੇ ਇੱਥੇ ਅਗਾੜੀ ਆਵੇ, ਜੇ ਇੱਥੇ ਲੱਤਾਂ ਨਾ ਮੈਂ ਤੋੜਤੀਆਂ ਤੁਹਾਡੀਆਂ, ਤੇ ਤੁਸੀਂ ਪੁੱਤ ਯਾਦ ਕਰੋਗੇ ਵੀ ਸਾਲੇ ਪੰਜਾਬ 'ਚ ਕਮਾਉਣ ਆਉਂਦੇ, ਗੁੰਡਾਗਰਦੀ ਕਰਨ ਆਉਂਦੇ ਜੇ। ਜਦੋਂ ਤੁਸੀਂ ਕਿੱਦਾਂ ਬਾਹਰ ਭੈਣੀ ਆਉਣੇ, ਉੱਥੋਂ ਪੈਣ ਕੇ ਗਲ ਦੇ ਜਾ ਕੇ ਤੁਸੀਂ ਗੰਦ ਪਿਆ ਤੁਸੀਂ। ਮੈਂ ਤੁਹਾਨੂੰ ਵੇਖਿਆ ਖੁਦ, ਤੁਹਾਡੇ ਕੋਲ ਨੰਗੀਆਂ ਕਿਰਪਾਨਾਂ ਦਾਤਰ ਫੜ ਕੇ ਤੁਸੀਂ ਗੁੰਡਾਗਰਦੀ ਬਾਹਰ ਕਰਨ ਡੇ ਜੇ ਉੱਥੇ ਜਾ ਕੇ।
ठीक है, ठीक है। आप अपने
ਤੁਸੀਂ ਆੜ੍ਹਤ ਕਿਹੜੀ ਤੇ ਲੱਗੇ ਆ, ਦੱਸ ਮੈਨੂੰ, ਮੈਂ ਤੁਹਾਨੂੰ ਦੱਸ।
ਮੁੱਕਾ।
ਆ ਭਈਏ ਵੇਖੋ, ਫੜ ਕੇ।
ਸਾਰੇ ਮੰਡੀ ਦੇ ਭਈਏ ਜੀ। ਭਾਈ, ਅਸੀਂ ਉਧਰੋਂ ਤੁਰ ਕੇ ਆਉਣ ਡੇ ਤੇ ਮੋਟਰ
ਆ ਫੜ ਕੇ ਰੱਖ ਇੱਥੇ, ਉਂਗਲਾਂ ਨਾ ਕਰ ਗਾੜੀ।
ਛੱਡ ਦੋ, ਛੱਡ ਦੋ।
ਇਹ ਪ੍ਰਵਾਸੀ ਭਈਏ ਆ, ਆ ਪੰਜਾਬੀਆਂ ਦੇ ਗਲ ਪੈਣ ਡੇ ਆ। ਆ ਮੁੰਡੇ ਦੀ ਦਸਤਾਰ ਲਾਹਤੀ ਆ। ਇਹ ਜੰਡਿਆਲੇ ਦੀ ਵੀਡੀਓ ਆ। ਆ ਮੁੰਡੇ ਦੀ ਦਸਤਾਰ ਲਾਹੀ ਆ, ਹਸਪਤਾਲ ਦੇ ਬਾਹਰ ਆਣ ਕੇ ਗਲ ਪੈਣ ਡੇ ਸਰਦਾਰਾਂ ਦੇ ਤੇ ਪੱਗਾਂ ਲਾਹੁਣ ਡੇ ਇੱਥੇ। ਤੇ ਭਈਆਂ ਦਾ ਟੋਲਾ ਵੇਖੋ ਤੁਸੀਂ, ਉਹ ਪਰਲੇ ਬੰਨੇ ਕਿੰਨਾ ਖਲੋਤਾ। ਆਹ ਭਈਆਂ ਦਾ ਟੋਲਾ ਖਲੋਤਾ, ਇਹ ਵੇਖੋ।
ਇਹ ਸ਼ਰੇਆਮ ਦਾਤਰ ਕਿਰਪਾਨਾਂ ਲੈ ਕੇ ਖਲੋਤੇ ਆ। ਲੈ ਮੈਂ ਉਹਨਾਂ ਜੇ ਪਿਓ ਦਾ ਪੋਤਿਆਂ ਨਾ ਫੜ ਆ, ਮੈਂ ਆਇਆ। ਇਹ ਵੇਖੋ, ਐਦਾਂ ਇਹ ਸਰਦਾਰਾਂ ਦੇ ਗਲ ਪੈਂਦੇ ਆ। ਇਹ ਜੰਡਿਆਲੇ ਦੇ ਹਾਲਾਤ ਆ। ਤੁਹਾਡੇ ਇੱਥੇ ਆਣ ਕੇ ਗਲ ਪਏ ਹਸਪਤਾਲ ਦੇ ਬਾਹਰ? ਹਸਪਤਾਲ ਦੇ ਬਾਹਰ ਪਏ ਨਾ ਗਲ?
ਹਾਂਜੀ, ਹਾਂਜੀ।
ਇਹ ਬੰਦਿਆਂ ਦੀ ਪਛਾਣ ਆ ਤੁਹਾਨੂੰ?
ਹਾਂਜੀ, ਇਹ ਭਈਆਂ ਦੀ ਪਛਾਣ।
ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ, ਇਹਨਾਂ ਦੇ ਸਾਰਿਆਂ ਦੇ ਪਰਚਾ ਕਰਾਉਣੇ ਆ ਭੱਦਰ 'ਚ।
ਠੀਕ ਹੈ ਭਾਜੀ।
ਬਣਾਓ। ਆ ਹਸਪਤਾਲ ਦੇ ਬਾਹਰ ਗਲ ਪਏ, ਮੈਨੂੰ ਪਤਾ ਵਾ।
ਤੂੰ ਕੇ ਪੱਗ ਲਾਉਣ ਦੇ।
ਮੈਨੂੰ ਪਤਾ ਵਾ ਤੇਰੇ ਗਲ ਪਏ ਆ, ਮੇਰੇ ਸਾਹਮਣੇ ਦਸਤਾਰ ਲਾਈ। ਮੇਰਾ ਨਾਂ ਜੀ ਸਰਬਜੀਤ ਸਿੰਘ ਸੋਨੂ ਜੰਡਿਆਲਾ।
ਤੇ ਸਰ, ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਜੰਡਿਆਲਾ ਦੀ ਅਨਾਜ ਮੰਡੀ ਤੋਂ, ਉਹ ਕੀ ਹੈ ਸਾਰਾ ਮਾਮਲਾ, ਕੀ ਕਹਿਣਾ ਚਾਹੋਗੇ?
ਮਸਲਾ ਇਹ ਹੈ ਜੀ, ਅਸੀਂ ਕੱਲ੍ਹ ਰਾਤ ਨੂੰ ਜੰਮੂ ਤੋਂ ਆ ਰਹੇ ਸੀਗੇ, ਰਸਤੇ ਵਿੱਚ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਹੈ, ਉੱਥੇ ਮੱਥਾ ਟੇਕ ਕੇ ਅਸੀਂ ਜਦੋਂ ਵਾਪਸ ਆਏ, ਕੋਈ 11:30 ਤੋਂ 12 ਵਜੇ ਦਾ ਰਾਤ ਦਾ ਸਮਾਂ ਸੀਗਾ ਔਰ ਜੰਡਿਆਲਾ ਗੁਰੂ ਦੀ ਦਾਣਾ ਮੰਡੀ ਦੇ ਸਾਹਮਣੇ ਇੱਕ ਹਸਪੀਟਲ ਆ, ਉੱਥੇ ਘੱਟੋ ਘੱਟ ਵੀ 50-60 ਭਈਏ ਸੀਗੇ ਜਿਹੜੇ ਦਾਤਰ ਕਿਰਪਾਨਾਂ ਹੱਥ 'ਚ ਤੇ ਸਾਹਮਣੇ ਹਸਪਤਾਲ ਦੇ ਬਾਹਰ ਲੜਨ ਡਏ ਸੀ ਇੱਕ ਦੂਜੇ ਨਾਲ, ਤੇ ਕੁਝ ਸਰਦਾਰ ਮੁੰਡੇ ਸੀ ਜਿਨ੍ਹਾਂ ਦੇ ਕੁੱਟਮਾਰ ਕਰਨ ਡਏ ਸੀ। ਤੇ ਉਹ ਜਦੋਂ ਰੌਲਾ ਪੈਂਦਾ ਵੇਖਿਆ, ਇੱਕ ਬਜ਼ੁਰਗ ਨੂੰ ਦੇਖਿਆ ਸੀ ਉੱਥੇ, ਤੇ ਉਹ ਅਸੀਂ ਗੱਡੀ ਬੈਕ ਕਰਕੇ ਉੱਥੇ ਰੁਕ ਗਏ। ਉਹ ਜਦੋਂ ਮੁੰਡਿਆਂ ਨੇ ਆਵਾਜ਼ ਦਿੱਤੀ, ਸਾਡੇ ਵੱਲ ਭੱਜ ਕੇ ਆਏ ਤੇ ਕਹਿੰਦੇ ਵੀ ਮਾਰਤਾ ਸਰਦਾਰਾਂ ਦੀਆਂ ਪੱਗਾਂ ਲਾਹਤੀਆਂ ਭਾਜੀ, ਭਈਏ ਗਲ ਪੈ ਗਏ। ਉਹ ਫਿਰ ਜਦੋਂ ਅਸੀਂ ਉਤਰ ਕੇ, ਅਸੀਂ ਦੋ ਜਣੇ ਸੀਗੇ, ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਪੁਲਿਸ ਬੁਲਾਉਣ ਲੱਗੇ ਆਂ, ਔਰ ਮੌਕੇ ਤੇ ਮੈਂ ਡੀਐਸਪੀ ਜੰਡਿਆਲਾ ਨੂੰ ਫੋਨ ਕੀਤਾ। ਤੇ ਚਲੋ ਜਦੋਂ ਇੰਨੀ ਗੱਲ ਕਹੀ ਤੇ ਭਈਏ ਉੱਥੋਂ ਰੌਲਾ ਗੋਲਾ ਪਿਆ ਤੇ ਭੱਜ ਕੇ ਇੱਧਰ ਆ ਗਏ। ਹਸਪੀਟਲ ਦੇ ਬਾਹਰ ਬਹੁਤ ਇਹਨਾਂ ਨੇ ਹੜਦੰਗ ਮਚਾਇਆ ਸੀ ਰਾਤੀ। ਸੁਣਿਆ ਬੜੀ ਵਾਰੀ ਸੀ, ਵੱਡੇ ਵੱਡੇ ਲੀਡਰ ਬੋਲਦੇ ਸੀ, ਪਰ ਗੱਲਾਂ ਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ ਕਿ ਪ੍ਰਵਾਸੀ ਲੋਕ ਇੱਦਾਂ ਨਹੀਂ ਕਰ ਸਕਦੇ, ਉਹ ਤਾਂ ਕਮਾਈ ਕਰਨ ਆਉਂਦੇ। ਪਰ ਇਹ ਜਿਸ ਹਿਸਾਬ ਨਾਲ ਉਹ ਟੋਲਾ ਫਿਰ ਪਰਲੇ ਬੰਨੇ ਖਲੋ ਕੇ ਕਿਰਪਾਨਾਂ ਖੜ੍ਹੀਆਂ ਕਰਕੇ ਕਹਿੰਦੇ, "ਇੱਧਰ ਆਓ।" ਜਦੋਂ ਇੱਧਰ ਆਓ ਕਿਹਾ, ਫਿਰ ਮੈਂ ਖੁਦ ਮੰਡੀ ਦੇ ਵਿੱਚ ਜਾ ਕੇ ਆਪ ਆਇਆ। ਕੁਛ ਬੰਦੇ ਜਿਹੜੇ ਭੱਜ ਗਏ ਤੇ 15-16 ਜਣੇ ਉੱਥੇ ਖੜ੍ਹੇ ਰਹੇ। ਮੈਂ ਕਿਹਾ, ਤੁਸੀਂ ਕਿਹੜੀ ਆੜ੍ਹਤ ਤੋਂ ਜੇ, ਜਿਸ ਦੀ ਵੀਡੀਓ ਮੇਰੇ ਕੋਲ ਮੌਜੂਦ ਆ, ਤੁਸੀਂ ਕਿਹਦੇ ਕੋਲ ਕੰਮ ਕਰਦੇ ਜੇ, ਉਹਦਾ ਨਾਮ ਦੱਸੋ। ਕਹਿੰਦੇ, ਅਸੀਂ ਨਹੀਂ ਦੱਸਣਾ। ਚਲੋ, ਮੈਂ ਕਾਫੀ ਲੰਮਾ ਸਮਾਂ ਉੱਥੇ ਜਦੋਂ ਇਹਨਾਂ ਦੇ ਕੋਲ, ਮੈਂ ਕਿਹਾ ਪੁਲਿਸ ਆਊ ਤੇ ਮੈਂ ਜਾਣਾ। ਫਿਰ ਇਹਨਾਂ ਨੇ ਇੱਕ ਪ੍ਰਧਾਨ ਕੋਈ ਕਹਿ ਕੇ ਜਿਹਦੇ ਨਾਲ ਗੱਲ ਕਰਾਈ, ਉਹ ਮੈਨੂੰ ਕਹਿੰਦੇ ਪਏ ਕਿ, ਕਹਿੰਦੇ, "ਕੀ ਗੱਲ ਹੋਈ ਭਾਜੀ?" ਮੈਂ ਕਿਹਾ, ਜੀ ਆਹ ਗੱਲ ਹੋਈ, ਤੁਸੀਂ ਇੱਥੇ ਆਓਗੇ ਫਿਰ ਇਹ ਮਸਲਾ ਹੱਲ ਹੋਣਾ। ਤੇ ਕਹਿੰਦੇ, ਮੈਂ ਕਿਹਾ ਵੀ ਜਿਨ੍ਹਾਂ ਨੇ ਲੜੇ ਮੈਨੂੰ ਨਹੀਂ ਪਤਾ ਕੌਣ ਆ, ਉਹ ਮੁੰਡੇ ਦੱਸਦੇ ਸੀ ਅਸੀਂ ਮੱਲੀਆਂ ਦੇ।
ਜੰਡਿਆਲਾ ਜੀ, ਵਜ੍ਹਾ ਸਾਹਮਣੇ ਆਈ ਕਿ ਕਿਉਂ ਲੜ ਰਹੇ ਸੀਗੇ, ਕਿਉਂ ਇਕੱਠੇ ਸੀਗੇ, ਇਤਨੇ ਕੋਈ ਕਿਰਪਾਨਾਂ ਸੀਗੀਆਂ, ਪਤਾ ਲੱਗ ਸਕਦਾ ਕੀ ਮਾਮਲਾ ਕੀ ਸੀਗਾ?
ਦੇਖੋ, ਮੈਨੂੰ ਇਸ ਬਾਰੇ ਨਹੀਂ ਪਤਾ ਵੀ ਕਾਹਦੇ ਲਈ ਲੜਨ ਡਿਆ। ਮੈਂ ਤੇ ਇਸ ਕਰਕੇ ਰੁਕਿਆ ਵੀ ਹਸਪਤਾਲ ਦੇ ਬਾਹਰ ਲੜਨ ਡਿਆ ਆ, ਵੀ ਇੱਕ ਸਰਦਾਰ ਦੇ ਗਲ ਪੈਣ ਡਿਆ, ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਭੱਜ ਕੇ ਮੇਰੇ ਵੱਲ ਆਏ ਤੇ ਮੈਂ ਵੀ ਯਕਦਮ ਹੀ ਉੱਥੇ ਪੁੱਛਣ ਦਾ, ਜਦੋਂ ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ ਆ, ਕਹਿੰਦੇ ਭਾਜੀ ਸਾਡੇ ਗਲ ਪੈ ਗਏ, ਅਸੀਂ ਤੁਰ ਕੇ ਜਾਣ ਡਏ ਸੀ, ਸਾਡਾ ਤੇਲ ਮੁੱਕ ਗਿਆ। ਇਹ ਅੰਦਰੋਂ ਪਤਾ ਨਹੀਂ ਨੁੱਕਰ ਚੋਂ ਕਿੰਨੇ ਜਣੇ ਨਿਕਲੇ ਆ, ਕਿਉਂਕਿ ਉੱਥੇ ਅਕਸਰ ਹੀ ਇਹੋ ਜਿਹਾ ਕੰਮ ਹੁੰਦਾ, ਉੱਥੇ ਕੁੜੀਆਂ ਘੁੰਮਦੀਆਂ ਨੇ ਉਹ ਪਹਿਲਾਂ ਬੰਦਿਆਂ ਨੂੰ ਰੋਕਦੀਆਂ, ਬਾਅਦ ਚੋਂ 25-30 ਜਣੇ ਪੈ ਜਾਂਦੇ ਗਲ। ਮੈਂ ਕਿਹਾ ਸ਼ਾਇਦ ਉਹੋ ਜਿਹਾ ਕੋਈ ਹੋਊ ਮਾਹੌਲ। ਜਦੋਂ ਮੈਂ ਅੰਦਰ ਗਿਆ ਮੰਡੀ ਦੇ, ਇਹਨਾਂ ਮੇਰੀ ਗੱਲ ਕਰਾਈ, ਜਦੋਂ ਜਿਹਦੇ ਕੋਲ ਕੋਈ ਕੰਮ ਕਰਦੇ, ਮੈਂ ਪੁੱਛਿਆ, ਉਹ ਕਹਿੰਦੇ ਵੀ ਇਹ ਦੁਕਾਨਾਂ ਛੱਡ ਕੇ ਬਾਹਰ ਕੀ ਲੈਣ ਗਏ? ਮੈਂ ਕਿਹਾ ਭਾਜੀ, ਇਹ ਬਾਹਰ ਲੜਨ ਡਿਆ ਤੁਹਾਡੇ ਬੰਦੇ ਤੇ ਤੁਸੀਂ ਇਹਨਾਂ ਨੂੰ ਦੱਸੋ ਇੱਥੇ ਆਣ ਕੇ ਵੀ ਕੀ ਗੱਲ ਆ, ਇੱਦਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰ ਦੇਣਗੇ। ਤੇ ਉਹ ਕਹਿੰਦੇ ਵੀ ਇਹਨਾਂ ਦਾ ਦੁਕਾਨਾਂ ਛੱਡ ਕੇ ਬਾਹਰ ਜਾਣਾ ਬਣਦਾ ਹੀ ਨਹੀਂ ਸੀ। ਤੇ ਉਹ ਬਾਹਰ ਆਣ ਕੇ ਇਸ ਹਿਸਾਬ ਨਾਲ ਗੁੰਡਾਗਰਦੀ ਉਹਨਾਂ ਕੀਤੀ ਅੰਦਰ ਵੀ। ਫਿਰ ਮੈਂ ਜਦੋਂ ਜਾਣ ਲੱਗਾ, ਮੇਰੇ ਨਾਲ ਖੁਦ ਨਾਲ ਵਾਪਰੀ, ਮੈਨੂੰ ਕਹਿੰਦੇ ਕਿ ਫੋਨ 'ਚੋਂ ਵੀਡੀਓ ਡਿਲੀਟ ਕਰੋ, ਨਹੀਂ ਤੇ ਤੁਹਾਨੂੰ ਵੀ ਨਹੀਂ ਜਾਣ ਦਾਂਗੇ। ਫਿਰ ਮੈਂ ਉੱਥੋਂ ਕਿੱਦਾਂ ਆਇਆ ਵਾਂ ਮੈਨੂੰ ਪਤਾ ਵਾ। ਕਾਰਨ ਕੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਵਾਕਿਆ ਹੀ ਪ੍ਰਵਾਸੀਆਂ ਨੇ ਗੁੰਡਾਗਰਦੀ ਬਹੁਤ ਕਰਤੀ। ਜੇਕਰ ਅਸੀਂ ਚੰਗੇ ਭਲੇ ਨਾ ਹੁੰਦੇ ਤੇ ਇੱਥੋਂ ਦੇ ਪੁਲਿਸ ਨਾ ਜਾਣਕਾਰ, ਸਾਰੇ ਸਾਡੇ ਵਾਕਫ ਨਾ ਹੁੰਦੇ, ਲਾਗੇ ਬੰਨੇ ਵਾਲੇ ਪੰਜਾਬੀ ਵੀਰ ਹੋਰ ਨਾ ਹੁੰਦੇ, ਤੇ ਕਿਸੇ ਦਾ ਵੀ ਰਾਤ ਬਰਾਤੇ ਜਾਨੀ ਮਾਲੀ ਨੁਕਸਾਨ ਕਰ ਸਕਦੇ ਆ।
ਬੀਤੀ ਰਾਤ ਦਾਣਾ ਮੰਡੀ ਜੰਡਿਆਲਾ ਗੁਰੂ ਦੇ ਸਾਹਮਣੇ ਪ੍ਰਵਾਸੀਆਂ ਵੱਲੋਂ ਜਿਹੜਾ ਵਾ ਹੱਲਾ ਗੁੱਲਾ ਕੀਤਾ ਗਿਆ, ਕੀ ਕਾਰਵਾਈ ਹੁਣ ਤੱਕ ਦੀ ਕੀਤੀ ਗਈ ਹੈ ਜੀ?
ਇਹ ਰਾਤ ਲੇਟ ਆਵਰ ਨੋਟਿਸ 'ਚ ਆਇਆ ਸੀ। ਉਹ ਜੋ ਐਸਐਚਓ ਸਾਹਿਬ ਨੇ ਪੁੱਛਿਆ, ਕੰਪਲੇਂਟ ਤਾਂ ਕਿਸੇ ਪਾਰਟੀ ਵੱਲੋਂ ਨਹੀਂ ਆਈ ਅਜੇ ਤੱਕ, ਲੇਕਿਨ ਉੱਥੇ ਜਦੋਂ ਇਹ ਪਤਾ ਲੱਗਿਆ, ਇਮੀਡੀਏਟ ਉਸੇ ਵੇਲੇ ਹੀ ਸਾਡੇ ਫੋਰਸ ਪਹੁੰਚ ਗਈ ਸੀ ਉੱਥੇ ਤੇ ਉਹ ਜਾਂਦੇ ਹੀ ਮੰਡੀ ਦੇ ਵਿੱਚੋਂ ਅੱਗੇ ਪਿੱਛੇ ਹੋ ਗਏ ਬੰਦੇ, ਕੋਈ ਮਿਲਿਆ ਨਹੀਂ ਤੇ ਨਾ ਹੀ ਹੁਣ ਤੱਕ ਕਿਸੇ ਨੇ ਕੰਪਲੇਂਟ ਦਿੱਤੀ। ਅਗਰ ਕੰਪਲੇਂਟ ਆਊਗੀ ਤਾਂ ਜੋ ਬਣਦੀ ਕਾਰਵਾਈ ਉਹ ਕਰਾਂਗੇ।
ਠੀਕ।